ਹਾਂਜੀ, ਸਾਰੇ ਹੀ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਸੋ ਦੋਸਤੋ, ਅੱਜ ਤੁਹਾਨੂੰ ਆਪਾਂ ਨੀਲੀ ਰਾਵੀ ਦੀ ਝੋਟੀ ਦਿਖਾਉਣ ਲੱਗੇ ਸੀਗੇ। ਬੱਗੀ ਮੁੱਛ, ਟੇਢਾ ਕੱਟ, ਤੁਹਾਨੂੰ ਵੀ ਪਤਾ ਬਹੁਤ ਔਖੀ ਲੱਭਦੀ ਆ, ਪਰ ਆਪਣੀ ਕਿਸਮਤ ਦੇ ਵਿੱਚ ਅਣਜਲ ਲਿਖੇ ਹੁੰਦੇ ਆਪਣੀ ਖੁਰਲੀ ਦੇ ਪਹੂਆਂ ਦੇ ਪੱਠਿਆਂ ਦੇ, ਤਾਂ ਦੋਸਤੋ ਉਹ ਆਪਣੇ ਕੋਲੇ ਆ ਹੀ ਜਾਂਦੇ ਆ। ਬਾਕੀ ਮਾਲਕ ਨੇ ਜਾਣ ਪਛਾਣ ਬਣਾਤੀ ਆ, ਤੁਹਾਡੇ ਭਰਾਵਾਂ ਦਾ ਸਾਥ ਆ, ਉਹਨਾਂ ਵੀਰਾਂ ਦਾ ਕਿ ਜਿਹੜੇ ਆਪਾਂ ਨੂੰ ਫੋਨ ਤੇ ਹੀ ਸੰਪਰਕ ਕਰਕੇ ਆਪਣੇ ਘਰ ਵਿਜ਼ਿਟ ਕਰਕੇ ਉਹਨਾਂ ਦੇ ਡੰਗਰ ਆਪਾਂ ਖਰੀਦ ਲਈਦੇ ਆ, ਤੇ ਅਗਲਿਆਂ ਨੂੰ ਵੀ ਮਾਣ ਹੁੰਦਾ ਕਿ ਵੀਰ ਨੇ ਸਹੀ ਜਿਹੜਾ ਸਾਡੀ ਪਸ਼ੂ ਧਨ ਦੀ ਕੀਮਤ ਲਾ ਜਾਣੀ ਆ। ਬਾਕੀ ਦੋਸਤੋ, ਤੁਹਾਨੂੰ ਵੀ ਪਤਾ ਆ ਕਿ ਇਹ ਅਕਸਰ ਹੀ ਵੇਖਣ 'ਚ ਅੱਗੇ ਵੀ ਤੁਸੀਂ ਇਹ ਗੱਲ ਨੋਟ ਕੀਤੀ ਹੋਊ ਕਿ ਜਿਹੜੀ asalphure ਦੀ ਬਲੱਡ ਲਾਈਨ ਆ, ਬਹੁਤ ਚੰਗੀ ਬਲੱਡ ਲਾਈਨ ਮੰਨੀ ਗਈ ਆ, ਤੇ ਮੈਂ ਵੀ ਅੱਖਾਂ ਮੀਟ ਕੇ ਹੀ ਇਹਨਾਂ ਇਸ ਲਾਈਨ ਤੇ ਵਿਸ਼ਵਾਸ ਕਰਦਾ, ਕਿਉਂਕਿ ਮਾਝੇ ਦੇ ਵਿੱਚ ਜਿਹੜੀ ਬਲੱਡ ਆ, ਮਾਝੇ ਦਾ ਬਲੱਡ ਕਦੇ ਵੀ ਖੋਟਾ ਨਹੀਂ ਨਿਕਲਿਆ ਦੁੱਧ ਦੇ ਵਿੱਚ, ਨਾ ਮੈਨੂੰ ਅਜੇ ਤੱਕ ਲਾਂਭਾ ਆਇਆ। ਇਹਦੇ ਨਾਲ ਦੀਆਂ ਝੋਟੀਆਂ ਮੈਂ ਇੱਥੇ ਕੱਬਰ ਵਛੇ ਦਿੱਤੀਆਂ ਬਾਈ ਨੂੰ। ਇੱਕ ਇਹ ਝੋਟੀ ਲਈ ਆ ਬੱਗੀ ਮੁੱਛ ਦੀ, ਇੱਕ ਟੇਢੇ ਕੱਟ ਦੀ ਹੋਰ ਝੋਟੀ ਲਈ ਆਪਾਂ, ਤੇ ਇੱਥੇ ਕੱਬਰ ਵਛੇ ਦਿੱਤੀਆਂ ਤੇ ਬਾਈ ਯਾਦ ਕਰਦਾ, ਬਾਈ ਹਜੇ ਹੋਰ ਮੰਗਦਾ ਆਪਣੇ ਤੋਂ ਉਸ ਚੀਜ਼ ਦੀਆਂ। ਸੋ ਸਵਾਦ ਆ ਜਾਂਦਾ ਦੋਸਤੋ ਕੰਮ ਕੀਤੇ ਦਾ ਵੀ, ਡੰਗਰ ਦਿੱਤੇ ਦਾ ਵੀ, ਜਦੋਂ ਅਗਲਾ ਕਹੇ ਬਾਈ ਤੇਰੇ ਤੁਸੀਂ ਝੋਟੀ ਲੈਣੀ ਆ, ਤੇ ਲੈਣੀ ਵੀ ਮੰਨ ਲਓ ਮਾਝੇ ਦੇ ਬਲੱਡ ਦੀ, asalphure ਦੀ ਆ ਜਾਂ ਪੱਟੀ ਏਰੀਏ ਦੀ ਜਾਂ ਖੇਮਕਰਨ ਏਰੀਏ ਦੀ। ਤੇ ਇਹ ਆਪਣੇ ਕੋਲੇ ਦੋ ਸਾਲ ਦੀ ਝੋਟੀ ਦੋਸਤੋ, ਦੰਦਾਂ ਤੋਂ ਖੀਰੀ, ਜ਼ਬਾਨ ਗੁਲਾਬੀ, ਸਿੰਗ ਕੁੰਡਾ, ਮੱਥੇ ਤੋਂ ਬਿਲਕੁਲ ਥੱਲੇ ਸਿੰਗ ਹੈ ਇਹਦਾ, ਚਾਰੇ ਪੈਰਾਂ ਦੇ ਜਾਇਜ਼ ਮਾਰਕਿੰਗ ਆ, ਸੂ ਤੇ ਵੀ ਵਾਲ ਹੈਗੇ ਥੱਲੇ ਚਿੱਟੇ। ਤੇ ਝੋਲੀ ਕਰਿਓ ਚੈੱਕ, ਆਹ ਝੋਲੀ ਦੇ ਦਵਾਨੇ ਆ ਦੋਸਤੋ ਸਾਰੇ। ਬਸ ਪੁੱਤ, ਆ ਮੇਰੇ ਹਿਸਾਬ ਨਾਲ ਚਾਰੇ ਪੀੜ੍ਹੀ ਦੇ ਪਾਵੇ ਵਰਗੇ ਥਣ ਆ, ਤੇ ਥਣਾਂ ਦਾ ਗੈਪ ਚੈੱਕ ਕਰਕੇ ਇੱਥੇ ਤੁਸੀਂ ਖਾਲੀ ਨਹੀਂ ਮੁੜੋਗੇ। ਤਿੰਨ ਗੁਲਾਬੀ ਆ ਤੇ ਇੱਕ ਕਾਲਾ ਵਾ, ਤੇ ਧੁੰਨ ਵੀ ਆ ਦੇਖ ਸਕਦੇ ਤੁਸੀਂ ਥੱਲੇ ਇਹਦਾ ਵਾਈਟ ਆ। ਸੋ ਇਹ ਚੀਜ਼ ਦੋਸਤੋ ਬਹੁਤ ਘੱਟ ਮਿਲਦੀ ਆ। ਪੈਸਾ ਹਰ ਇੱਕ ਨੇ ਲਾਉਣਾ ਹੁੰਦਾ, ਨਿਰਖ ਪਰਖ ਕਰਕੇ ਖਰੀਦੋ। ਮੈਂ ਹਰ ਇੱਕ ਨੂੰ ਕਹਿੰਦਾ ਕਿ ਚੰਗੀ ਬਲੱਡ ਜੇ ਲੈ ਲਓਗੇ ਤਾਂ ਚੰਗਾ ਬਲੱਡ ਦਾ ਕੀਮਤ ਚੰਗੀ ਮਿਲ ਜਾਂਦੀ ਹੈ, ਜੇ ਨਰਮ ਲੈ ਲਓਗੇ ਤਾਂ ਨਰਮ ਦਾ ਨਰਮ ਰਹਿ ਜਾਂਦਾ। ਇਸ ਕਰਕੇ ਸੱਜਣੋ, ਜਦੋਂ ਵੀ ਖਰੀਦੋਗੇ ਤਾਂ ਆਪਣੀ ਪਰਖ ਨਾਲ ਖਰੀਦੋ। ਸੋ ਆਹ ਦੇਖੋ ਪਿੱਠ ਪੂੜਾ ਪੂਰਾ ਚੌੜਾ ਦੋਸਤੋ, ਮੂੰਹ ਇਹਦਾ ਸਾਰਾ ਜਿਹੜਾ ਬੱਗੀ ਮੁੱਛ ਆ। ਇੱਧਰ ਦੇਖੋ, ਅੱਖ ਦੇਖੋ ਇਹਦੀ ਦੋਸਤੋ, ਅੱਖ ਬਿਲਕੁਲ ਗੁਲਾਬੀ, ਜ਼ੁਬਾਨ ਗੁਲਾਬੀ ਆ, ਮੱਥੇ ਬੱਲ ਆ, ਰਿੰਗ ਸਿੰਗ ਬਿਲਕੁਲ ਕੁੰਡਾ ਦੋਸਤੋ। ਇਹ ਆਪਣੇ ਫਾਰਮ ਦੀ ਸ਼ਾਨ ਆ ਝੋਟੀ, ਮੈਂ ਤਾਂ ਇਹੀ ਕਹੂੰਗਾ, ਕਿਉਂਕਿ ਇਦਾਂ ਦੀਆਂ ਝੋਟੀਆਂ ਬਹੁਤ ਘੱਟ ਮਿਲਦੀਆਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜਿਹੜਾ ਇਹਦਾ ਮੁੱਲ ਆ ਦੋਸਤੋ ਪੰਤਾਲੀ ਹਜ਼ਾਰ ਰੁਪਈਆ ਵਾ। ਬਾਕੀ ਜੇ ਕਿਸੇ ਮੇਰੇ ਵੀਰ ਨੂੰ ਪਸੰਦ ਆਉਂਦੀ ਆ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਧੰਨਵਾਦ, ਜਿਉਂਦੇ ਵਸਦੇ ਰਹੋ ਪੰਜਾਬੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਤੁਹਾਡਾ ਤਹਿ ਦਿਲ ਤੋਂ ਮੈਂ ਧੰਨਵਾਦੀ ਹਾਂ। ਬਾਕੀ ਹਜੇ ਕੱਲ੍ਹ ਆਈਆਂ ਆਪਣੇ ਫਾਰਮ ਤੇ। ਗੱਲ ਚਾਰੂ ਦੀ ਹੁੰਦੀ ਆ ਦੋਸਤੋ। ਝੋਟੀ ਲਈ ਮੈਂ ਇੱਕ ਹਿਸਾਬ ਦਾ ਉੱਪਰ ਆਈ ਆ, ਤੇ ਖੁਰਲੀ 'ਚ ਮੂੰਹ ਸਿਰਫ ਸੁੱਕੀ ਤੂੜੀ ਤੇ ਦੇਖੋ ਤੁਸੀਂ ਮੂੰਹ ਗੱਡਿਆ ਵਾ। ਮੰਨ ਲਓ ਵੀ ਜਿਹੜਾ ਚੰਗਾ ਪਸ਼ੂ ਧਨ ਆ ਨਾ, ਉਹਦਾ ਪਤਾ ਲੱਗ ਜਾਂਦਾ ਦੋਸਤੋ। ਉਹਦਾ ਬਲੱਡ ਬਲੱਡ ਅਸਲ 'ਚ ਬੋਲਦਾ, ਜਿਹੜਾ ਬਲੱਡ ਹੁੰਦਾ ਨਾ ਠੰਡਾ ਸੀਲ, ਉਹ ਦੱਸ ਦਿੰਦਾ ਵੀ ਮੇਰੇ 'ਚ ਕਿੰਨਾ ਮੇ ਕਰਤੂਤ ਦਾ ਮਾਲਕ ਆ। ਸੋ ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।